ਪ੍ਰਧਾਨ ਜੀ, ਚਲੋ ਅੱਗੇ ਜਾ।
ਵਾਸਤੇ ਬੜੀ ਖੁਸ਼ੀ ਦਾ ਦਿਨ ਹੈ। ਅੱਜ ਤੋਂ ਗਿਆਰਾਂ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਪੇਰੈਂਟਸ ਐਸੋਸੀਏਸ਼ਨ ਆਮ ਪਬਲਿਕ ਲੋਕਾਂ ਦੇ ਹਿੱਤਾਂ ਵਾਸਤੇ, ਉਹਨਾਂ ਦੀ ਲੜਾਈ ਵਾਸਤੇ ਬਣੀ ਸੀ। ਉਸ ਤੋਂ ਬਾਅਦ ਜਿਹੜਾ ਸਾਡਾ ਲਗਾਤਾਰ ਜਿਹੜਾ ਲੋਕਾਂ ਦੇ ਹਿੱਤਾਂ ਵਾਸਤੇ ਜਿਹੜਾ ਸੰਘਰਸ਼ ਹੈ, ਲਗਾਤਾਰ ਜਾਰੀ ਰਿਹਾ ਅਤੇ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ 'ਤੇ, ਮਤਲਬ ਕਿ ਅਸੀਂ ਜਦੋਂ ਪਬਲਿਕ ਦੇ ਹਿੱਤ ਵਾਸਤੇ ਕਿਤਾਬਾਂ ਲੋਕਾਂ ਨੂੰ ਸਸਤੇ ਦਰਾਂ 'ਤੇ ਦੇਣ ਵਾਸਤੇ ਕੰਮ ਸ਼ੁਰੂ ਕੀਤਾ, ਤਾਂ ਕਿ ਲੋਕਾਂ ਦਾ ਕਰੋੜਾਂ ਰੁਪਏ ਦਾ ਜੋ ਹਰ ਸਾਲ ਫਾਇਦਾ ਹੋ ਰਿਹਾ, ਘੱਟੋ ਘੱਟ ਪੰਜ ਤੋਂ ਛੇ ਕਰੋੜ ਰੁਪਈਆ ਹਰ ਸਾਲ ਪਬਲਿਕ ਦਾ ਫਾਇਦਾ ਹੁੰਦਾ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਕਰਕੇ। ਅਤੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਕਿਸੇ ਧਿਰ ਦਾ ਕੋਈ ਛੋਟਾ ਜਿਹਾ ਵੀ ਨੁਕਸਾਨ ਹੋਵੇ ਤਾਂ ਉਹ ਬਹੁਤ ਔਖਾ ਹੁੰਦਾ। ਤਾਂ ਜਿਨ੍ਹਾਂ ਲੋਕਾਂ ਦਾ ਕਰੋੜਾਂ ਰੁਪਏ ਦਾ ਹਰ ਸਾਲ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਹੋਇਆ, ਤਾਂ ਉਹਨਾਂ ਨੂੰ ਦਾ ਜਿਹੜਾ ਔਖਾ ਹੋਣਾ ਬਹੁਤ ਕੁਦਰਤੀ ਸੁਭਾਵਿਕ ਹੀ ਸੀਗਾ। ਤਾਂ ਉਹਨਾਂ ਨੇ ਆਪਣੇ ਜਿਹੜਾ ਬੁੱਕ ਮਾਫੀਆ, ਉਹਨੇ ਆਪਣੇ ਸਹਿਯੋਗੀਆਂ ਨਾਲ ਮਿਲ ਕੇ, ਮਤਲਬ ਕਿ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ, ਦੇਖੋ ਜਿਹੜੀ ਅਸੀਂ ਕਿਤਾਬਾਂ ਦਾ ਜਿਹੜਾ ਸਾਡੇ 'ਤੇ ਜਿਹੜਾ ਝੂਠਾ ਪਰਚਾ, ਲੋਕਾਂ ਨੂੰ ਸਸਤੀਆਂ ਕਿਤਾਬਾਂ ਦੇਣ ਕਰਕੇ ਸਾਡੇ 'ਤੇ ਝੂਠਾ ਪਰਚਾ ਦਰਜ ਕਰਾਇਆ, ਜਿਸ 'ਚ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਮਨੀਸ਼ ਕੁਮਾਰ ਬੱਤਰਾ ਜੀ ਦੇ, ਮੇਰੇ ਛੋਟੇ ਭਰਾ ਇੰਦਰਮੀਤ ਸਿੰਘ ਮੰਨੀ ਦੇ, ਅਤੇ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ 'ਤੇ ਪਰਚਾ ਦਰਜ ਕਰਾਇਆ ਚਾਰ ਸੌ ਵੀਹ ਕਾਪੀਰਾਈਟ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ, ਬਹੱਤਰ। ਬਲਕਿ ਪਹਿਲਾ ਪਰਚਾ ਦਰਜ ਹੋਇਆ ਅਪ੍ਰੈਲ ਦੇ ਵਿੱਚ, ਚਾਰ ਅਪ੍ਰੈਲ ਨੂੰ। ਉਸ ਤੋਂ ਚਾਰ ਮਹੀਨੇ ਬਾਅਦ ਅੱਠਵੇਂ ਮਹੀਨੇ ਸਾਡੇ 'ਤੇ ਉਲਟਾ ਹੋਰ ਧਾਰਾਵਾਂ ਵਧਾ ਦਿੱਤੀਆਂ ਗਈਆਂ। ਤਾਂ ਸਾਨੂੰ ਭਾਰਤ ਦੀ ਜਿਹੜੀ ਕਾਨੂੰਨ ਵਿਵਸਥਾ ਅਦਾਲਤਾਂ ਦੀ, ਉਸ 'ਤੇ ਸਾਨੂੰ ਪੂਰਾ ਪਹਿਲਾਂ ਵੀ ਪੂਰਾ ਭਰੋਸਾ ਸੀ, ਅੱਜ ਵੀ ਪੂਰਾ ਭਰੋਸਾ, ਅਤੇ ਅੱਜ ਅਸੀਂ ਮਾਣਯੋਗ ਅਦਾਲਤ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿੱਥੋਂ ਹਾਈ ਕੋਰਟ, ਮਾਣਯੋਗ ਹਾਈ ਕੋਰਟ ਨੇ ਜਿਹੜਾ ਇਹ ਕੇਸ ਖਤਮ ਕਰ ਦਿੱਤਾ ਅਤੇ ਸਾਡੇ ਮਤਲਬ ਕਿ ਹੁਣ ਸਾਡੇ ਸਾਰੇ ਜਿਹੜੇ ਕੇਸ ਨੇ ਉਹ ਖਤਮ ਹੋ ਗਏ। ਅਸੀਂ ਉਹਨਾਂ ਦਾ ਵੀ ਸਾਨੂੰ ਕਾਨੂੰਨ ਪ੍ਰਕਿਰਿਆ 'ਤੇ ਜਿਹੜਾ ਪੂਰਾ ਵਿਸ਼ਵਾਸ ਹੈ।
ਜਿਹੜਾ ਕੇਸ ਜਿੱਤਿਆ ਗਿਆ, ਕਿਹਨਾਂ ਵੱਲੋਂ ਜਿੱਤਿਆ ਗਿਆ, ਕਿਹਨਾਂ ਵੱਲੋਂ ਉਹ ਲੜਿਆ ਗਿਆ ਸੀਗਾ? ਲੜਿਆ ਗਿਆ ਸੀਗਾ ਤੇ ਵਕੀਲ ਸਾਹਿਬ ਕਿਹੜੇ ਸੀਗੇ
ਵਕੀਲ ਸਾਹਿਬ
ਹਾਂ, ਮੈਂ ਸਭ ਤੋਂ ਪਹਿਲਾਂ ਸਾਡੇ ਐਡਵੋਕੇਟ ਸੰਜੇ ਬੱਗਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੋਂ ਸਾਡੇ ਕੋਲੋਂ ਇੱਕ ਰੁਪਈਆ ਵੀ ਲਏ ਬਗੈਰ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦਾ ਜਿਹੜਾ ਕੇਸ ਹੈ ਉਹ ਲੜਿਆ।
ਇਹਨਾਂ ਦੇ?
ਇਹਨਾਂ ਨੇ ਸਾਡੇ ਕੋਲ ਕੋਈ ਖਰਚਾ ਵੀ ਨਹੀਂ ਲਿਆ। ਸਭ ਤੋਂ ਪਹਿਲਾਂ ਮੈਂ ਵਿਸ਼ੇਸ਼ ਤੌਰ 'ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਜਿਹੜਾ ਸਾਡੇ 'ਤੇ ਜਿਹੜਾ ਕੇਸ ਹੈ, ਇਹ ਪਰਮਵੀਰ ਪਬਲੀਕੇਸ਼ਨ ਵੱਲੋਂ ਦਰਜ ਕਰਾਇਆ ਗਿਆ ਸੀ।
ਤੇ ਹੁਣ ਉਹਨਾਂ ਤੇ ਵੀ ਕੋਈ ਕਾਰਵਾਈ ਕਰ ਰਹੇ ਹੋ, ਕਿਉਂਕਿ ਉਹ ਹਾਰ ਚੁੱਕੇ ਆ, ਝੂਠੇ ਸਾਬਤ ਹੋ ਗਏ ਆ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ, ਦੇਖੋ ਪਤਾ ਕੀ ਹੈ, ਹੁਣ ਸਾਡਾ ਉਹਨਾਂ ਨਾਲ ਕੋਈ ਮਤਭੇਦ ਨਹੀਂ ਹੈਗਾ।
ਹਾਂਜੀ।
ਉਹਨਾਂ ਨੇ ਆਪਣਾ ਕੰਮ ਕਰਨਾ ਸੀ। ਕੋਈ ਵੀ ਦੇਖੋ, ਇਹ ਪੈਂਤੀ ਚਾਲੀ ਸਾਲ ਤੋਂ, ਮੈਂ ਤਾਂ ਇਹ ਵੀ ਕਹਿੰਦਾ ਚਲੋ ਕੋਈ ਗੱਲ ਨਹੀਂ, ਅਗਰ ਉਹਨਾਂ ਨੇ ਕਿਸੇ ਦਾ ਸਹਿਯੋਗ ਕੀਤਾ, ਅਸੀਂ ਤਾਂ ਇਹ ਵੀ ਕਹਿੰਦੇ ਚਲੋ ਕੋਈ ਗੱਲ ਨਹੀਂ, ਅਗਲੇ ਉਹਨਾਂ ਨੂੰ ਪੈਂਤੀ ਸਾਲ ਤੋਂ ਕਾਰੋਬਾਰ ਕਰਾ ਰਹੇ ਸੀਗੇ।
ਨਹੀਂ ਗੁਰਪ੍ਰੀਤ ਜੀ, ਤੁਹਾਡੀ ਮਾਨਹਾਨੀ ਤਾਂ ਹੋਈ ਹੈ ਨਾ, ਦੇਖੋ ਪਰਚਾ ਦਰਜ ਹੋਇਆ ਹੈ ਇੰਨੀ।
ਦੇਖੋ ਪਤਾ ਕੀ ਹੈ, ਸਾਡੇ ਕੋਲ ਸਮਾਜ ਦੀਆਂ ਹੋਰ ਵੀ ਬਹੁਤ ਸਾਰੀਆਂ ਲੜਾਈਆਂ ਲੜਨ ਨੂੰ ਪਈਆਂ। ਅੱਜ ਸ਼ਹਿਰ ਦਾ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੇ ਰੋਜ਼ ਪੱਤਰਕਾਰ ਵੀਰ ਰੋਜ਼ ਖਬਰਾਂ ਚਲਾ ਰਹੇ ਹੋ, ਅਲੱਗ-ਅਲੱਗ ਸਮੱਸਿਆਵਾਂ ਨਾਲ, ਮੈਡੀਕਲ ਮਾਫੀਆ, ਸਕੂਲ ਮਾਫੀਆ, ਹੋਰ ਬਹੁਤ ਸਾਰੀਆਂ ਲੜਾਈਆਂ। ਇੱਕ ਪਰਸਨਲ ਨੂੰ ਆਪਣੀ ਮਾਨਹਾਨੀ ਦੇ ਕੇਸ 'ਚ ਐਵੇਂ ਹੁਣ ਟਾਈਮ ਸਮਾਂ ਖਰਾਬ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਜਿਹੜੀ ਲੋਕਾਂ ਦੀ ਲੜਾਈ ਜਿਹੜੀ ਲੜ ਰਹੇ ਹਾਂ, ਉਹ ਮਤਲਬ ਕਿ ਉਹਦੇ 'ਚ ਕੋਈ ਰੁਕਾਵਟ ਆਵੇ। ਅਸੀਂ ਉਹਨੂੰ ਨਿਰਵਿਘਨ ਜਾਰੀ ਰੱਖਾਂਗੇ, ਛੋਟੀ ਛੋਟੀਆਂ ਲੜਾਈਆਂ 'ਚ ਨਹੀਂ ਪੈਣਾ।
ਸਾਥੀਓ, ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਸਾਲ ਦੋ ਹਜ਼ਾਰ ਅਠਾਰਾਂ ਮੁਕੱਦਮਾ ਦਰਜ ਹੋਇਆ ਸੀ। ਹਰ ਵਿਅਕਤੀ ਆਪਣੀ ਲੜਾਈ ਤਾਂ ਲੜ ਪੈਂਦਾ ਹੈ, ਸਮਾਜ ਦੀ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ। ਜਦੋਂ ਵੀ ਕੋਈ ਬੰਦਾ ਸਮਾਜ ਦੀ ਲੜਾਈ ਵਾਸਤੇ ਖੜ੍ਹਾ ਹੁੰਦਾ ਹੈ, ਉਸ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਪੇਰੈਂਟ ਐਸੋਸੀਏਸ਼ਨ ਬਣੀ ਸੀ, ਉਹਦਾ ਮੁੱਖ ਮੰਤਵ ਇਹ ਸੀ ਜੋ ਸ਼ਹਿਰ 'ਚ ਹੈ ਸਸਤੇ ਤਰੀਕੇ ਨਾਲ ਪੜ੍ਹਾਈ ਕਿਵੇਂ ਜਾਰੀ ਹੋ ਸਕਦੀ ਹੈ, ਕਿਵੇਂ ਨਕੇਲ ਪਾਈ ਜਾ ਸਕਦੀ ਸਕੂਲਾਂ ਦੇ ਕਿਤਾਬ ਮਾਫੀਆਂ ਦੇ ਉੱਪਰ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੇਰੈਂਟ ਐਸੋਸੀਏਸ਼ਨ ਦਾ ਗਠਨ ਹੋਇਆ ਸੀ। ਪੇਰੈਂਟ ਐਸੋਸੀਏਸ਼ਨ ਜੋ ਗਠਨ ਹੋਇਆ, ਕਈ ਬੰਦੇ ਘਬਰਾ ਗਏ। ਉਹਨਾਂ ਨੇ ਉਸ ਘਬਰਾਹਟ ਦੇ ਸਦਕਾ ਸਾਲ ਦੋ ਹਜ਼ਾਰ ਅਠਾਰਾਂ ਮੁਕੱਦਮਾ ਦਰਜ ਕੀਤਾ ਗਿਆ ਸੀ। ਸਾਲ ਦੋ ਹਜ਼ਾਰ ਅਠਾਰਾਂ ਮੁਕੱਦਮਾ ਦਰਜ ਹੋਇਆ, ਸੱਤ ਸਾਲ ਸਾਨੂੰ ਲੜਨ ਲੜਾਈ 'ਚ ਲੱਗ ਗਏ, ਇਨਸਾਫ ਸਾਨੂੰ ਹੁਣ ਆ ਕੇ ਮਿਲਿਆ ਹੈ।
ਸਰ, ਆਰੋਪ ਕਿਆ ਸੀਗਾ ਇਹਨਾਂ ਦੇ ਉੱਤੇ ਤੇ ਤੁਸੀਂ ਕਿ- ਕਿਹੜੇ ਤੱਥ ਪੇਸ਼ ਕੀਤੇ?
ਬਸ। ਉਹਨਾਂ ਝੂਠਾ ਇਹ ਆਰੋਪ ਲਗਾਇਆ ਸੀ ਵੀ ਇਹ ਜਾ ਜੋ ਕਿਤਾਬਾਂ ਹੈ ਗਲਤ ਤੌਰ 'ਤੇ ਆਪ ਹੀ ਪ੍ਰਿੰਟਿੰਗ ਕਰਕੇ ਜਾਂ ਫੋਟੋ ਕਾਪੀਆਂ ਕਰਕੇ ਵੇਚ ਰਹੇ ਹਨ। ਜਦੋਂ ਦੋ ਹਜ਼ਾਰ ਉੱਨੀ 'ਚ ਉਹਨਾਂ ਪਬਲਿਸ਼ਰ ਸੀ ਪਰਮਵੀਰ ਆਨੰਦ ਅਦਾਲਤ 'ਚ ਪੇਸ਼ ਹੋਇਆ, ਅਸੀਂ ਉਹ ਸਵਾਲ ਜਵਾਬ ਕੀਤੇ ਵੀ ਇਹ ਤੋਂ ਕਿਹੜੇ ਤੱਥਾਂ ਦੇ ਆਧਾਰ 'ਤੇ ਤੁਸੀਂ ਮੁਕੱਦਮਾ ਦਰਜ ਕਰਾਇਆ। ਉਹਨਾਂ ਤੱਥ ਪ੍ਰੂਵ ਹੀ ਨਹੀਂ ਕਰ ਪਾਏ। ਉਸਨੇ ਲਗਾਤਾਰ ਪੰਜ ਛੇ ਸਾਲ ਨੂੰ ਤਰੀਕਾਂ ਲਿੱਤੀਆਂ। ਅੰਤ 'ਚ ਕਰ ਭਲਾ ਹੋ ਭਲਾ, ਉਹ ਗੱਲ ਸੱਚਾਈ ਸਾਹਮਣੇ ਆਈ ਹੈ। ਅਸੀਂ ਭਲਾਈ ਦੇ ਰਸਤੇ ਤ ਤੁਰੇ ਸੀ ਅਤੇ ਸਾਨੂੰ ਅਦਾਲਤ 'ਤੇ ਮਾਣ, ਅਦਾਲਤ 'ਤੇ ਮਾਣ ਹੈ ਜਿਸ ਸੱਚਾਈ ਦਾ ਸਾਥ ਦਿੱਤਾ ਹੈ।
ਠੀਕ ਹੈ ਜੀ।
ਠੀਕ ਹੈ।
ਅ, ਪਹਿਲਾਂ ਤਾਂ ਬੜੀ ਮੁਬਾਰਕਬਾਦ ਦਿੰਦਾ ਮੈਂ ਰਾਜਪੁਰਾ ਸ਼ਹਿਰ ਨਿਵਾਸੀਆਂ ਨੂੰ ਅਤੇ ਸਾਡੀ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਨਿਧੜਕ ਲੀਡਰ ਸੀਗੇ ਗੁਰਪ੍ਰੀਤ ਸਿੰਘ ਧਮੋਲੀ ਜੀ, ਮਣੀ ਜੀ, ਮਨੀਸ਼ ਬੱਤਰਾ ਜੀ ਅਤੇ ਐਡਵੋਕੇਟ ਸੰਜੇ ਬੱਗਾ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਲੜਾਈ ਲੜੀ ਗਈ ਹੈ। ਅਤੇ ਅੱਜ ਦਾ ਜਿਹੜਾ ਇਹ ਸਮਾਰੋਹ ਹੈ, ਇਹ ਸਮੂਹ ਜਿਹੜੇ ਹੈ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਹੈ ਅਤੇ ਉਹਨਾਂ ਵੱਲੋਂ ਕੀਤਾ ਗਿਆ ਸੀਗਾ, ਕਿਉਂਕਿ ਜਿਹੜੀ ਇਹ ਪੂਰੇ ਸ਼ਹਿਰ ਦੀ ਜਿਹੜੀ ਲੜਾਈ ਸੀ, ਬਲਕਿ ਮੈਂ ਪੂਰੇ ਸ਼ਹਿਰ ਦੀ ਨਹੀਂ, ਮੈਂ ਪੂਰੇ ਪੰਜਾਬ ਦੀ ਲੜਾਈ ਦੱਸਾਂਗਾ ਇਸ ਨੂੰ, ਕਿ ਜਿਹੜਾ ਇੱਕ ਬੁੱਕ ਮਾਫੀਆ ਚੱਲ ਰਿਹਾ ਸੀਗਾ, ਉਹਦੇ ਖਿਲਾਫ ਜਿਹੜੀ ਲੜਾਈ ਲੜੀ ਹੈ ਸਾਡੀ ਟੀਮ ਨੇ, ਉਹਦੇ ਵਿੱਚ ਅੱਜ ਅਸੀਂ ਜਿਹੜੀ ਆ ਉਸ ਲੜਾਈ 'ਚ ਬੜਾ ਜਿਹੜੀ ਆ ਸਾਨੂੰ ਜਿਹੜੀ ਤਰਾਸਦੀਆਂ ਜਿਹੜੇ ਆ ਸਾਡੇ 'ਤੇ ਗਾਜਾਂ ਗਿਰੀਆਂ ਅਤੇ ਉਹ ਪਰਚੇ ਹੋਏ ਆ ਸਾਡੇ 'ਤੇ। ਉਹ ਪਰਚੇ ਵਿੱਚੋਂ ਜਦ ਅਸੀਂ ਬਰੀ ਹੋ ਕੇ ਨਿਕਲੇ ਆ, ਅਤੇ ਅੱਜ ਸਾਡਾ ਜਿਹੜਾ ਫਰਜ਼ ਬਣਦਾ ਸੀਗਾ ਸਾਡੀ ਪੂਰੀ ਟੀਮ ਦਾ ਕਿ ਜਿਹੜਾ ਅਸੀਂ ਆਪਣੇ ਜਿਹੜੇ ਪ੍ਰਧਾਨਾਂ ਨੂੰ ਆਪਣਾ ਅੱਜ ਸਨਮਾਨਿਤ ਕਰੀਏ, ਅਤੇ ਅੱਜ ਇਹ ਜਿਹੜੀ ਹੈ ਮੀਟਿੰਗ ਹੈ, ਸਮਾਰੋਹ ਹੈ, ਇਹ ਪੇਰੈਂਟਸ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਵੱਲੋਂ ਰੱਖਿਆ ਗਿਆ ਸੀ। ਧੰਨ।